ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਬੱਚੇ ਵਾਲੀ ਤੇ ਬਾਕੀ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਗਾਂ ਬਿਨਾਂ ਬੱਚੇ ਤੋਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਕਰਦੇ ਵੀਰ ਜੀ ਹੁਣਾਂ ਨਾਲ। ਤੇ ਬਾਕੀ ਇਹ ਆ ਵੀ ਆਪਣਾ ਇੱਥੇ ਪਸ਼ੂ ਵੇਖ ਚਾਖ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖੜਿਆ ਕਰੋ ਜੀ।
ਮੈਂ ਸਾਡੇ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਈ, ਵਧੀਆ।
ਤੇ ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਆ ਕੱਲ੍ਹ ਵਾਲਾ ਮਾਲ ਵੇਚਿਆ ਜੀ।
ਠੀਕ ਹੈ, ਅੱਜ ਫੇਰ ਦੋ ਤੋਕੜਾ ਗੱਬਣਾ ਹੈ, ਬੱਚੇ ਵਾਲੀ ਆ।
ਦੋ ਤੋਕੜਾਂ ਗੱਭਣਾਂ ਤੇ ਇੱਕ ਮਤਲਬ ਸੂਈ ਆ ਬੱਚੇ ਵਾਲੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816565752।
ਠੀਕ ਹੈ, ਤੇ ਪਹਿਲਾਂ ਬੱਚੇ ਵਾਲੀ ਵਿਖਾ ਦਈਏ ਫਿਰ,
ਹਾਂਜੀ, ਬੱਚੇ ਵਾਲੀ ਖਾ ਦੀ। ਅੱਜ ਤੱਕ ਨਵਾਏ ਨੂੰ ਨਹੀਂ ਨਾ ਡੰਗਰ ਆਏ ਹੁਣੇ।
ਮੌਸਮ ਵੀ ਠੰਡਾ ਆ, ਤੇ ਦੱਸ ਦਈਏ ਫਿਰ ਇਹਦੇ ਬਾਰੇ।
ਹਾਂ, ਦੇਖੋ ਵੀਰ ਜੀ, ਦੁੱਧ ਹੋਊਗਾ 9 ਕਿਲੋ, ਆਪਾਂ 8 ਕਿਲੋ ਦੀ ਗਰੰਟੀ ਦੇਵਾਂਗੇ ਦੁੱਧ ਦੀ।
ਅੱਛਾ, ਠੀਕ ਆ। ਤੇ ਬੱਚਾ ਇਹਦਾ ਆਹ ਕੱਟਾ ਜੇ, ਅੱਗ ਸੇਕਣ ਦਿਆ ਆ ਤੇ ਠੀਕ ਹੈ।
ਹਾਂ, ਬੱਚਾ ਕੱਟਾ ਜੀ। ਹਾਂ, ਉਹ ਆਇਆ ਤੇ ਮੈਂ ਮਾਰੇ ਧੂੰਆਂ ਹੀ ਲਾਤਾ ਲੱਗੇ, ਅਸੀਂ ਵੀ ਸਕਣ ਦੇ ਆ।
ਬਾਕੀ ਇਹ ਆ ਵੀ ਕਈ ਵਾਰੀ ਚਲੋ ਠੰਡ ਠੰਡ ਦਾ ਮੌਸਮ ਹੈ, ਅੱਗ ਲਾਈ ਆ। ਤੇ ਆਹ ਕੱਟਾ ਜੇ ਆਪਣੀ ਸਮਝਣਾ ਕੋਈ ਲਾ ਲੇ, ਕਿੰਨੇ ਕੁ ਚਿਰ ਦਾ ਹੋਊਗਾ?
ਭਾਈ 15 ਦਾ 20 ਦਾ ਹੋਊਗਾ, ਕਿੰਨੇ ਦਾ ਬਾਅਦ 20 15 20 ਦਾ।
ਮਹੀਨੇ ਦਾ ਤਾਂ ਚਲੋ ਹੈਗਾ ਹੀ ਆ, ਮਹੀਨੇ ਦੇ ਲਾਗੇ ਬੰਨੇ ਦਾ।
ਹਾਂ ਹਾਂ
ਬਾਕੀ ਤੁਹਾਡੇ ਸਾਹਮਣੇ ਹੀ ਆ। ਬਾਕੀ ਚਲੋ ਇਹ ਆ ਵੀ ਬੱਚਿਆਂ ਨੂੰ ਇਸ ਤਰ੍ਹਾਂ ਅੱਗ ਸੁਕਾਉਣੀ ਚਾਹੀਦੀ ਆ, ਠੰਡ ਹੈਗੀ ਆ। 8 ਕਿੱਲੋ ਹੈਗਾ ਵੀ ਜੀ ਪੱਕਾ ਦੁੱਧ ਇਹਦੇ ਕੋਲ,
ਭਾਈ ਇੱਥੋਂ ਬਾਹਰ ਹੋਊਗਾ, ਆਪਾਂ 8 ਹੀ ਕਰਕੇ ਦਵਾਂਗੇ।
ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮ।
ਕੱਟੇ ਦੇ ਭਾਈ ਐਵੇਂ ਧਾਰਾ ਬਣਾ ਦੀਆਂ ਸਾਰੇ
ਅੱਛਾ,
ਨਵਾਏ ਨੂੰ ਇਹ ਡੰਗਰ ਕੁੜੀ ਕਿੱਡੇ ਬੁਰੇ ਲੱਗਦੇ ਨੇ, ਡੰਗਰ ਨਵਾਏ ਨੂੰ ਸੋਹਣੇ ਲੱਗਦੇ ਆ।
ਹਾਂਜੀ, ਅੱਜ ਮੌਸਮ ਫਿਰ ਕਾਫੀ ਠੰਡਾ।
ਇੱਕ ਨਾ ਮੌਸਮ ਚੱਲ ਮਾੜੀ ਧਾਰਾ ਬਣਾ ਦੀ ਇਹਦੀਆਂ।
ਠੀਕ ਹੈ ਜੀ। ਆ ਕੱਟਾ ਜਿਹੜਾ ਛੱਡਤਾ ਥੱਲੇ,
ਕੱਟੇ ਭਾਈ ਠੰਡ 'ਚ ਵੱਜਦੇ ਨੀ, ਜਵਾਕ ਕੀ ਕਰਦਾ ਕੁੜੀ ਵਾ, ਇੱਕ ਪਰਸੋਂ ਜਦੋਂ ਮਰ ਗਿਆ ਕੁੜੀ ਵਾ। ਅਰੇ ਬਾਹਰ ਤੋਂ ਬਿਠਾ।
ਤੇ ਬਾਕੀ ਇਸ ਤਰ੍ਹਾਂ ਹੀ ਜਿਹੜਾ ਵਾ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਯਾਰ ਬਹੁਤ
ਬਾਕੀ ਇਹ ਆ ਵੀ ਚਵਾ ਚੰਗਾ ਆ।
ਹਾਂ ਵੀਰ ਜੀ,
ਤੇ ਬਾਕੀ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ। ਚਵਾ ਜਿਹੜਾ ਇਹਦਾ ਵਧੀਆ ਵਾ ਤਰ੍ਹਾਂ। ਤੇ ਬਾਕੀ ਇੱਕ ਵਾਰੀ ਆ ਦੂਰ ਤੋਂ ਵੀ ਦੇਖ ਸਕਦੇ ਜੀ।
ਬੱਚਾ ਭਾਈ ਬੜਾ ਢਿੱਲਾ ਥੋੜਾ ਉਹਦਾ।
ਚਲੋ ਕਈ ਵਾਰੀ ਠੰਡ ਠੁੰਡ ਲੱਗ ਜਾਂਦੀ ਆ।
ਛਾਨਾ ਛੱਡ ਪਰੇ ਮੜਿਆ। ਜਿਹਨਾਂ ਲਈ ਨਾ ਭਾਜੀ, ਉਹਦੇ ਪਿਛਲੇ ਸਾਲ ਇਹਦਾ ਜਵਾਕ ਮਰ ਗਿਆ ਸੀ ਪਹਾੜੇ ਦੇ ਲੱਗ, ਉਹ ਲੱਗ ਜਾਂਦੀ ਉਸ ਲਈ।
ਹਾਂਜੀ। ਅੱਛਾ ਅੱਛਾ।
ਹਾਂਜੀ, ਪਰ ਮੈਂ ਠੰਡ 'ਚ ਹੁਣ ਕਿੰਨਾ ਕੁ ਬਚਾ ਵੇਲੋ ਜਵਾਕ ਨੂੰ, ਕੀ ਕਰੇ ਬੰਦਾ ਹੁਣ।
ਹਾਂਜੀ ਹਾਂਜੀ।
ਆ ਲਓ ਜੀ।
ਠੀਕ ਹੈ। ਤੇ ਕੀ
ਹਾਂ, ਦੁੱਧ ਆਪਾਂ ਵਾਧੂ ਭਰਾਵਾ, ਆਪਾਂ 8 8 ਕਿਲੋ ਗਰੰਟੀ ਦੇਵਾਂਗੇ। ਤੇ ਬੱਚਾ ਮੇਰਾ ਵੀਰ ਨਾ ਥੋੜਾ ਢਿੱਲਾ ਹੀ, ਬੱਚੇ ਦਾ ਕੋਈ ਹਿਸਾਬ ਦਾ ਆਪਣਾ ਲਾ ਕੇ ਮੇਰਾ ਵੀਰ ਕਈ ਵੇਖਣਾ, ਠੀਕ ਹੈ ਗੱਲ?
ਤੇ ਮੁੱਲ ਫਿਰ? ਹਾਂਜੀ ਹਾਂਜੀ।
ਤੁਹਾਨੂੰ ਪਤਾ ਬੱਚੇ ਤੇ ਢਿੱਲਾ ਹੀ ਥੋੜਾ ਹੋਣਾ, ਉਹਦਾ ਕਾਇਮ ਹੈ, ਪਰ ਵੇਖੋ ਅਸੀਂ ਢਿੱਲੇ ਬੱਚੇ ਨਾਲ ਹੀ ਕਰਾਂਗੇ।
ਤੇ ਮੁੱਲ ਫਿਰ ਇਹਦਾ?
ਭਾਈ ਜਿਵੇਂ ਪੂਰਾ ਬੱਚਾ ਭੱਜਾ ਭੁੱਜਾ ਫਿਰੇ, ਫਿਰ ਤਾਂ ਭਾਵੇਂ 70 ਕਰ ਲਈਏ ਮੁੱਲ ਦਾ, 65 ਕਰ ਲਈਏ, ਹੁਣ ਦੇ ਦਾਂਗੇ 62,000 ਦੀ।
ਹਾਂਜੀ ਹਾਂਜੀ। ਅੱਛਾ, 62,000 ਦੇ।
ਹਾਂ,
ਬਾਕੀ ਮੌਕੇ ਤੇ ਛੋਟ ਛਾਟ ਕਰ ਦੋਗੇ?
61,000 ਦੀ ਭਾਈ ਹਾਂ ਨਾ ਦੇ ਦਾਂਗੇ।
61,000 ਦੀ। ਠੀਕ ਹੈ ਜੀ।
ਹਾਂਜੀ
ਤੇ ਚਲੋ ਹੁਣ ਆ ਜਿਹੜੀ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ। ਇਹ ਭਾਈ 6.5 ਮਹੀਨੇ ਦੀ ਹੈ।
6.5 ਮਹੀਨੇ ਦੁੱਧ ਦਿੰਦੀ ਜੀ?
ਦੁੱਧ ਕਿਲੋ 1.5 ਕਿਲੋ ਜੀ ਹਿਸਾਬ ਦੁੱਧੋਂ ਛੱਡਣ ਵਾਲੀ, ਹੁਣ ਦੁੱਧੋਂ ਛੱਡਣ ਦੇ ਹਿਸਾਬ ਨਾਲ।
ਥਣ ਹੀ ਪਾਸ ਕਰਾਊਗੀ ਕਿ?
ਹਾਂ, ਇਹ ਭਾਈ ਸੱਜਰ ਨੇ ਦੁੱਧ 13-14 ਕਿਲੋ ਭਰਿਆ ਏ। ਬੱਚਾ ਚੁੱਕੋ ਉੱਥੇ ਪਾ ਹੌਲੀ ਚੁੱਕ ਕੇ ਭਾਈ ਹੋਈ ਵੱਡੀ ਮੱਝ ਏ, ਕੱਦ ਕਾਠ ਚੰਗਾ ਏ।
ਅੱਛਾ ਜੀ। ਅੱਜ ਲੈ ਆਓ।
ਲੇਕਿਨ ਠੰਡ ਬੜੀ, ਡੰਗਰ ਲੱਪੇ ਲੁੱਪੇ ਲਾਏ ਆ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ, ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ, ਸਾਂਭਣ ਵਾਲੀ ਆ ਝੋਟੀ, ਜਿਹੜਾ ਕੋਈ ਸਾਂਭ ਲੂਗਾ ਚੰਗੀ ਝੋਟੀ ਤਿਆਰ ਹੋ ਜਾਊਗੀ।
ਭਾਜੀ ਇਹ ਝੋਟੀ ਦਾ ਚਵਾ ਬੜੀ ਪੋਲੀ ਬੜੀ। ਵੇਖੋ ਝੱਲ ਝੁੱਲ ਵੇਖੋ ਕਿੱਦਾਂ ਥੱਲੇ ਵੇਖੋ, ਸਾਰੀ ਕੁੜੀ ਝੱਲ ਭਰਨੀ ਇਹਨੇ ਤੇ।
ਝਾਲਰ ਚੰਗੀ ਆ ਥੱਲੇ, ਆ ਸਾਰੀ ਭਰੂਗੀ ਜਦੋਂ ਤਿਆਰ ਹੋ ਗਈ। ਤੇ ਇਹਦਾ ਮੁੱਲ ਫਿਰ?
ਕੱਦ ਵੇਖੋ ਕਿੱਡਾ ਇਹ ਵੇਖੋ।
ਕੱਦ ਤੇ ਚੰਗਾ ਆ। ਇਹ ਕਿੰਨੇ ਦੀ ਦੇਣੀ ਫਿਰ?
ਇਹ ਦੇ ਦਈਏ ਭਾਈ 56 ਦੀ।
56,000 ਦੀ।
ਹਾਂ, ਅੱਜ ਨਾ ਮੁੱਲ ਨਿੱਕੇ ਨਿੱਕੇ ਕਰਦੇ, ਨਵਾਂ ਸਾਲ ਆ ਮਹਾਰਾਜ, ਹਰ ਕੋਈ ਆਪਣੇ ਘਰ ਖੜੇ ਦੁੱਧ ਪਾਣੀ ਪੀਵੇ ਜਾ ਕੇ।
ਠੀਕ ਆ,
ਨਵਾਂ ਸਾਲ ਸਾਨੂੰ ਯਾਦ ਰਵੇ, ਕਿਸੇ ਨੂੰ ਵੀ ਯਾਦ ਰਵੇ, ਮੱਝਾਂ ਆਈਆਂ ਸੋਨੂੰ ਕੋ।
ਠੀਕ ਹੈ ਜੀ।
ਹਾਂ, ਤੇ ਮੇਰਾ ਵੀਰ ਕੋਈ ਬਹਿਸ ਬਾਈ ਨਾ ਕਰੇ, ਆਪਾਂ ਸਵੇਰੇ ਮਾਲ ਦੇ ਦੇਣਾ ਹਿਸਾਬ ਦਾ ਕੋਈ, ਚਲੋ ਮਾਨ ਤਾਨ ਹਰ ਮਹਾਰਾਜ ਰੱਖੇ।
ਚਲੋ ਥੋੜੀ ਬਹੁਤੀ ਛੋਟ ਛਾਟ ਤੇ ਹੋਈ ਜਾਣੀ।
ਵਧੀਆ ਵਧੀਆ ਨਵਾਂ ਸਾਲ ਆ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਭਾਜੀ ਹੈਗੀ ਜੀ ਸ਼ਾਮ ਮਹੀਨੇ ਚੈੱਕ ਪਾਸ, ਉਧਰ ਕੋਈ 6 ਕਿਲੋ ਜੇ, ਪਰ ਇਹ ਆ ਹੁਣ ਆਈ ਆ, ਠੰਡ 'ਚ ਆਈ ਆ, ਕਿਤੇ ਉੱਪਰੇ ਥਾਂ ਜਾ ਕੇ ਘੱਟ ਵੀ ਸਕਦੇ ਕਿਲੋ ਅੱਧਾ ਕਿਲੋ।
ਚੈੱਕ ਪਾਸ ਆ। ਅੱਛਾ ਅੱਛਾ ਅੱਛਾ, ਹਾਂਜੀ।
ਇਹ ਗੱਲ ਬਸ ਠੰਡ ਬੜੀ ਪੈਣ ਡਈ ਆ। ਹਾਂ ਸੱਜਣ ਭਾਜੀ ਵੇਖੋ ਇੱਕ ਹੱਡੀ ਆ, ਵੇਖੋ ਕਿੰਨੀਆਂ ਦੋ ਦਾ ਇੱਕ ਆ, ਸਿੱਧੀ ਵੇਖੋ ਗੱਲ।
ਤੇ ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ? ਬਾਕੀ ਪਿੱਠ ਚੌੜੀ ਆ ਪਿੱਛੇ ਕਾਫੀ ਹੈ ਨਾ ਚੜਾਈ ਚ।
ਹਾਂ, ਮਈ ਵੱਡੀ ਮਾਝੇ ਦੁੱਧ ਦੇ ਜੇ ਕੋਈ ਵੀਰ ਕੋ ਆਈ ਨਾ, ਉਹਨੇ ਵੀਡੀਓ ਵੇਖਣੀ, ਚਲੋ ਅਸੀਂ ਕਿਹੜਾ ਝੂਠ ਮਾਰਨਾ, ਉਹਨੇ 14 ਕਿਲੋ ਦੁੱਧ ਚੋਇਆ ਇਹਦੇ ਕੋਲ।
ਹਾਂਜੀ। ਹੂੰ। ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂ, ਉਧਰ ਦੀ ਮਾਝੇ ਲੋ ਪੁੱਤ
ਬਾਕੀ ਤੋਕੜ ਗੱਭਣ ਪਸ਼ੂ ਜ਼ਿਆਦਾਤਰ ਉਹੀ ਵੇਚਦਾ ਜਿਹੜਾ ਦੁੱਧ ਦਾ ਕੰਮ ਹੁੰਦਾ ਵਾ, ਤੇ ਜਿਨ੍ਹਾਂ ਦਾ ਦੁੱਧ ਦਾ ਕੰਮ ਹੁੰਦਾ ਵਾ ਉਹਨਾਂ ਚੰਗੇ ਪਸ਼ੂ ਰੱਖੇ ਹੁੰਦੇ ਆ।
ਵੇਖੋ ਚੱਡਾ ਸਾਰਾ ਭਾਵੇਂ ਦਾ ਵੀਰ ਪੈਰ ਰੱਖ ਕੇ ਚੱਡੇ ਚੜ ਜਾਓ, ਇੰਨਾ ਬੈਗ ਮਾਰਦੀ ਚੱਡਾ ਪਛਾਣ ਨੂੰ। ਵੇਖੋ ਪੂਛ ਵੇਖੋ। ਹਾਂ ਪੁੱਤ
ਇਹਦੇ ਵੀ ਥਣ ਤੁਹਾਨੂੰ ਦਿਖਾਈਏ ਲਾਗੇ ਤੋਂ, ਆਹ ਦੇਖ ਸਕਦੇ।
ਹਾਂ ਗਾਂ ਆ ਗਾਂ ਆ ਗਾਂ ਲੈ ਲੈ ਡਰਦੀ ਬੜਾ ਨਾ,
ਤੇ ਇਹਦਾ ਮੁੱਲ ਫਿਰ?
ਰਾਜੀ ਰੂਜੀ ਪੂਰੀ ਜੇ। ਇਹਦਾ ਭਾਈ ਮੁੱਲ 60,000 ਜੇ ਤੇ ਦੋ ਘੱਟ ਦੇ ਦਾਂਗੇ 60 ਤੋਂ।
ਅੱਛਾ ਅੱਛਾ, ਦੋ,
ਦੁੱਧ 5 ਕਿਲੋ ਹੋਊਗਾ, ਜਵਾਬ ਸੌ ਓਕੇ ਹੋਊਗਾ, ਕਿਸੇ ਦੇ ਪਾ ਤੇ ਪਤਾ ਭਾਈ ਡੰਗਰ ਸੱਜ ਗੱਭਣਿਆ ਪਾਸ ਚੈੱਕ ਪਾਸ ਦੀ ਮੇਰੀ ਗਰੰਟੀ ਹੈ, ਦੁੱਧ ਕਿਸੇ ਪਾ ਦੇਣ ਫਰਕ ਪੈਂਦਾ ਉੱਪਰ ਥਾਂ ਜਾ ਕੇ।
ਠੀਕ ਹੈ ਜੀ।
ਹਾਂ, ਉਹ ਵੀ ਆਪਣੀ ਪੰਜਾਂ ਦੇ ਤੱਕ ਗਰੰਟੀ ਹੈ,
ਥਣ ਇਹਦੇ ਕਰੀ ਫਿਰ ਤਾਂ ਦੇਖ ਸਕਦੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ, ਮਤਲਬ 5 ਦਿਨਾਂ ਤੱਕ ਕੋਈ ਚੈੱਕ ਕਰਾ ਲੇ ਹਨਾ।
ਚੈੱਕ ਕਰਾ ਲਓ।
ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਗਾਂ ਦਾ ਦੁੱਧ ਹੋਊਗਾ 7 ਕਿਲੋ।
ਠੀਕ ਹੈ। ਤੇ ਆਪਣੇ ਅੱਜ ਬੰਟੀ ਭਾਜੀ ਵੀ ਆਏ ਜੇ?
ਹਾਂ, ਬੰਟੀ ਭਾਜੀ ਆਏ ਆ।
ਹੋਰ ਬੰਟੀ ਭਾਜੀ ਕੀ ਹਾਲ ਜੇ?
ਪਹਿਲਾਂ ਬੰਟੀ ਭਾਜੀ ਦਾ ਫੋਨ ਵੇਖੋ, ਇਹਨਾਂ ਲਿਆ ਨਵਾਂ, ਪਹਿਲੋਂ ਨੰਬਰ ਹੀ ਨਹੀਂ ਇਹਨਾਂ ਕੋਲ, ਕੋਈ ਕਦੀ ਮੇਰੇ ਫੋਨ ਤੇ ਲਾਉਂਦਾ, ਕੋਈ ਕਿਸੇ ਦੇ ਫੋਨ ਤੇ, ਕੋਈ ਇਹਨਾਂ ਨੰਬਰ ਲੈ ਲਿਆ ਵੇ, ਨੰਬਰ ਨੋਟ ਕਰਾ ਦਿੰਦੇ ਆ।
ਅੱਛਾ, ਫੋਨ ਨੰਬਰ ਫੋਨ ਲੈ ਲਿਆ ਵਾ। ਅੱਛਾ, ਅੱਗੇ ਫੋਨ ਕਰਨੇ ਪੈਂਦੇ ਇੱਧਰ ਉੱਧਰ। ਠੀਕ ਹੈ, ਨੰਬਰ ਨੋਟ ਕਰਾ ਦਿਓ ਬੰਟੀ ਭਾਜੀ ਦਾ। ਤੇ ਬਾਕੀ ਇਹ ਆ ਵੀ ਕਿਸੇ ਨੇ ਵੀ ਸਿੰਗ ਬਣਾਉਣੇ ਹੋਣ ਹਨਾ, ਤੇ ਵਾਹਵਾ ਲੰਮੇ ਸਮੇਂ ਦਾ ਐਕਸਪੀਰੀਅੰਸ ਹੈ ਸਿੰਘ।
ਇਹਨਾਂ ਦਾ ਹੈਗਾ ਨੰਬਰ 75061 81 75081 67371।
ਅੱਛਾ 75081 673 67371, ਠੀਕ ਹੈ।
71।
ਤੇ ਕਿਸੇ ਨੇ ਸਿੰਗ ਬਣਵਾਉਣੇ?
75 75 081 67371।
ਹਾਂਜੀ, ਠੀਕ ਆ।
ਹਾਂ,
ਇਹ ਜੇ ਕਿਸੇ ਨੇ ਸਿੰਗ ਬਣਵਾਉਣੇ ਆ ਪਸ਼ੂ ਦੇ, ਹਾਂਜੀ, ਖੁਰੀਆਂ ਬਣਵਾਉਣੀ, ਸਾਰੇ ਕੰਮ ਪੂਰੇ ਜਨਾਲੇ ਜਨਾਲੇ ਚ
ਪੈਰ ਬਣਾਉਣੇ ਆ, ਸਿੰਗ ਬਣਾਉਣੇ ਆ, ਸਾਰੇ ਕੰਮ ਹੀ ਕਰ ਦਿੰਦੇ ਆ। ਪਰ ਘੋੜਿਆਂ ਖੁਰੀਆਂ ਖੁਰੀਆਂ ਲਾਉਂਦੇ ਆ ਨਾ।
ਨਾ ਨਾ,
ਹਾਂ, ਡੰਗਰ ਮੱਝਾਂ ਗਾਵਾਂ ਦੇ।
ਮੱਝਾਂ ਗਾਵਾਂ ਦੇ, ਮੱਝਾਂ ਗਾਵਾਂ ਦੇ ਬਸ।
ਹਾਂ ਹਾਂਜੀ,
ਠੀਕ ਹੈ ਜੀ। ਤੇ ਚਲੋ ਆ ਗਾਂ ਬਾਰੇ ਦੱਸੀਏ ਫਿਰ।
ਨੰਬਰ ਉਦਾਂ ਵੀ ਆਪਾਂ ਇਹਨਾਂ ਦੇ ਉੱਤੇ ਲਿਖਦੇ ਨੇ ਮਾੜੇ ਨਾਲ।
ਕੋਈ ਗੱਲ ਨਹੀਂ, ਕਰ ਦਾਂਗੇ।
ਹਾਂ ਹਾਂ, ਇਹ ਕੋਲ ਦੁੱਧ 7 ਕਿਲੋ ਜੇ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ? ਤੋਰ ਦੋ ਫਿਰ ਇਹਨੂੰ।
ਇਹਨੂੰ ਗਾਂ ਵੀਰ ਜੀ 1.5 ਮਹੀਨੇ ਦੇ ਲਾਗੇ ਚਾਗੇ 35 40 ਦਿਨ ਹੋ ਗਏ ਜੇ ਬਣੀ ਨੂੰ।
ਅੱਛਾ,
ਤੇ ਵੀਰਾਂ ਦਾ ਐਰਕਾ ਬੋਲੀ ਪਾਲੀ ਨਹੀਂ ਆ, ਪਤਾ ਨਹੀਂ ਨਿਕਲੇ ਨਾ ਨਿਕਲੇ।
7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ, ਪਰਾ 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 ਵੀਰ ਵੇਖੋ ਦੀ ਵਛੀ ਦੀ ਜਵਾਬ ਸਮਾ ਓਕੇ ਲੱਗਾ ਜੀ ਬੜਾ। ਇੱਕ ਉਹ ਛਾਂਗ ਜਿਹਾ ਮੜਿਆ ਨਾਲ ਲੱਗਾ ਜੀ, ਉਹ ਚੱਲਦਾ ਨਹੀਂ ਪਰ ਉਹ ਨਹੀਂ ਚੱਲਦਾ, ਉਦਾਂ ਹੀ ਨਾ ਮੜਿਆ ਚੱਲਦਾ ਚੁਲਦਾ ਨਹੀਂ, ਕੁੱਖ ਨਹੀਂ ਹੁੰਦਾ ਪਿਓ।
ਅੱਛਾ ਜੀ, ਛਾਂਗ ਜੀ ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ ਭਾਜੀ ਹਾਂ ਨਾ ਜੀ 21,000 ਦੀ।
21,000 ਦੀ ਕਿ ਕਰ ਦਈਏ 20 ਦੀ?
ਹਾਂ, 20,000 ਦੀ ਦੇ ਦਈਏ।
ਅੱਛਾ, 20 ਦੀ ਦੇ ਦਈਏ।
ਬੰਟੀ ਭਾਈ ਤੁਸੀਂ ਦੱਸ ਹੁਣ।
ਬੰਟੀ ਭਾਜੀ ਕਰਨਾ ਕਮਾ?
19 ਦੇ ਦਿਓ ਭਾਈ,
ਹਾਂਜੀ,
ਅੱਛਾ, 19
19 ਦੇ ਦਿਓ।
19 ਦੇ ਦਈਏ, 18 ਦੀ ਦੇ ਦਈਏ।
19,000 ਦੀ ਕਹਿੰਦੇ। ਅੱਛਾ
ਚਲੋ ਬਸ ਹੋਰ ਮਾਂ ਦੇ ਵੀ ਕਰਤਾ ਭਾਈ।
ਹਾਂ ਬੰਟੀ ਭਾਈ, ਤੁਹਾਡੇ ਨਾਲ ਰਹਿਣਾ, ਅੱਖ ਰੱਖਣੀ ਵੀ ਦੀ ਬਾਜ ਵਾਲੀ,
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, 18 ਦੀ ਦੇ ਦੇਣੀ ਆ।
ਠੀਕ ਹੈ ਨਾ ਗੱਲ? ਇਹ ਦੇ ਦਾਂਗੇ। ਹਾਂ
ਤੇ ਠੀਕ ਆ ਫਿਰ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਹੋਰ ਕੁਛ ਨਹੀਂ, ਬਹੁਤ ਵਧੀਆ। ਮਹਾਰਾਜ ਸੱਚੇ ਪਾਤਸ਼ਾਹ ਨਵਾਂ ਸਾਲ ਵਧੀਆ ਜਿਹਾ ਕੱਢੇ ਹਰ ਕਰਾਈ।
ਬਾਕੀ
ਸੁੱਖ ਸੁਖਾਂ ਦਾ ਹਰ ਇੱਕ ਦਿਨ ਦਾ।
ਤੇ ਬਾਕੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਆਣਾ, ਵੇਚ ਚਾਖ ਕੇ ਖੜੇ 5-5 ਦਿਨਾਂ ਤੱਕ, 5-5 5 ਤਰੀਕ ਤੱਕ ਜਿਹੜਾ ਵਾ ਕੋਈ ਚੈੱਕ ਕਰਾ ਲੇ ਆਪਣੀ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖੜੇ ਜੀ।
ਹਾਂ, ਬਾਕੀ ਆਪਣੀ ਚੈੱਕ ਪਾਸ ਦੀਆਂ 5-5 ਦਿਨਾਂ ਦੀ ਗਰੰਟੀ ਆ। ਦੁੱਧ ਕਿਸੇ ਪਾ ਤੇ ਪਾ ਫਰਕ ਪੈਂਦਾ ਕਿਤੇ ਜਾ ਕੇ।